ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh ਆਪ ਜੀ ਦੇਖ ਰਹੇ ਹੋ। ਇਹ ਮੇਹਂਦੀ ਦੇ ਬੂਟੇ ਨੇ, ਦੇਸੀ ਮੇਹਂਦੀ ਹੈ ਜਿਹੜੀ ਜੰਗਲੀ ਹੁੰਦੀ ਆ, ਇਹ ਹੋਰ ਕਿਸਮ ਹੈ ਤੇ ਜਿਹੜੀ ਆਹ ਝਾੜੀ ਜੀ ਆ ਇਹ ਹੋਰ ਮੇਹਂਦੀ ਆ। ਤੇ ਇਹਦੀ ਖਾਸੀਅਤ ਹੈ ਵੀ ਇੱਕ ਤਾਂ ਅਸਲੀ ਚੀਜ਼ ਆ ਤੇ ਇੱਕ ਇਹ ਮਤਲਬ ਬਹੁਤ ਘੱਟ ਪਾਣੀ ਨਾਲ ਹੋ ਜਾਂਦੀ ਹੈ ਤੇ ਗੁਣਾਂ ਨਾਲ ਵੀ ਭਰਪੂਰ ਆ। ਇਹਦੇ ਜਿਹੜੇ ਪੱਤੇ ਨੇ, ਇਹਨਾਂ ਦੀ ਕਿਸੇ ਸਮੇਂ ਵਰਤੋਂ ਕੀਤੀ ਜਾਂਦੀ, ਕੁੱਟ ਕੇ ਮੇਹਂਦੀ ਦੇ ਰੂਪ 'ਚ ਲਾਏ ਜਾਂਦੇ ਸੀਗੇ ਹੱਥਾਂ ਤੇ ਜਾਂ ਉਸ ਤਰ੍ਹਾਂ। ਤੇ ਮਤਲਬ ਉਸ ਟਾਈਮ ਇਹ ਇੱਕ ਮੈਡੀਸਨ ਪਲਾਂਟ ਸੀਗਾ। ਬਾਅਦ 'ਚ ਸਮਾਂ ਬਦਲਿਆ ਤਾਂ ਉਹ ਮੇਹਂਦੀ ਦਾ ਵੀ ਡਿਜ਼ਾਈਨ ਆਏ, ਤਾਂ ਫਿਰ ਉਹ ਫੁੱਲ ਵਗੈਰਾ ਬਣਾ ਕੇ ਲਾਏ ਜਾਣ ਲੱਗੇ। ਉਸ ਤਰ੍ਹਾਂ ਇਹ ਚੀਜ਼ਾਂ ਮਤਲਬ ਇੱਕ ਜਿਹੜਾ ਮੈਡੀਸਨ ਪਲਾਂਟ ਸੀਗਾ, ਇੱਕ ਸੁੰਦਰਤਾ ਦਾ ਬਣ ਚੁੱਕਿਆ ਸਾਧਨ। ਪਰ ਅਸਲ ਦੇ ਵਿੱਚ ਜਿਹੜੇ ਮੇਹਂਦੀ ਨੇ, ਇਹ ਮੈਡੀਸਨ ਪਲਾਂਟ ਸੀ ਤੇ ਸਿਰ ਤੇ ਵੀ ਲਾਈ ਜਾਂਦੀ ਸੀ ਕੁੱਟ ਕੇ, ਹੱਥਾਂ ਤੇ, ਤੇ ਰੰਗ ਤਾਂ ਚਾੜ੍ਹਦੀ ਸੀਗੀ, ਪਰ ਇਹ ਅਸਲੀ ਜੋ ਇਹਦਾ ਕਾਰਨ ਸੀਗਾ ਉਹ ਠੰਡਕ ਤੇ ਸ਼ਾਂਤੀ ਪ੍ਰਦਾਨ ਕਰਦੀ ਸੀ। ਪਰ ਹੁਣ ਇਹ ਬੂਟੇ ਬਹੁਤ ਘੱਟ ਲਾਏ ਜਾਂਦੇ ਨੇ। ਪਰ ਅਸਲ ਦੇ ਵਿੱਚ ਇੱਕ ਆਪਾਂ ਨੂੰ ਜਦੋਂ ਕੁਦਰਤੀ ਖੇਤੀ ਕਰਦੇ ਤਾਂ ਇਸ ਤਰ੍ਹਾਂ ਦੇ ਬੂਟਿਆਂ ਦਾ ਵੀ ਆਪਣੇ ਖੇਤਾਂ 'ਚ ਅਪਣਾਉਣਾ ਚਾਹੀਦਾ। ਤੇ ਆਹ ਇਹਨਾਂ ਦੇ ਇਸ ਤਰ੍ਹਾਂ ਇਹ ਬੀਜ ਹੁੰਦੇ ਨੇ। ਸੋ ਇਸ ਤਰ੍ਹਾਂ ਇਹ ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਆਪਾਂ ਉਹਨਾਂ ਨੂੰ ਸੰਭਾਲ ਸਕਦੇ ਹਾਂ। ਧੰਨਵਾਦ ਜੀ।